ਮੇਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਪੀ ਸੀ ਐਸ ਐਲਾਈਟ ਦੇ ਵਿੱਚ ਮੇਰੀ ਨਿਯੁਕਤੀ ਜਿਹੜੀ ਸੀਗੀ ਬਤੌਰ ETO ਹੋ ਗਈ। ਫਿਰ ਮੈਂ ਲੈਕਚਰਰ ਦੀ ਨੌਕਰੀ ਵੀ ਛੱਡ ਦਿੱਤੀ।
ਕਿਆ ਬਾਤ। ਹੈ ਕਿ ਬੜੇ ਸਾਦੇ ਪਰਿਵਾਰ ਤੋਂ ਤੁਸੀਂ ਸੰਬੰਧ ਰੱਖਦੇ ਹੋ। ਬੰਦਾ ਕਹਿੰਦਾ ਨੌਕਰੀ ਮਿਲਦੀ ਬੜੀ ਔਖੀ ਹੈ, ਤੁਸੀਂ ਜਦੋਂ ਨੌਕਰੀ ਛੱਡੀ ਤੇ ਫਿਰ ਉਦੋਂ ਫੈਮਿਲੀ ਦਾ ਕੀ ਰਿਐਕਸ਼ਨ?
ਅਸੀਂ ਬੈਠ ਕੇ ਹੀ ਡਿਸੀਜਨ ਲਿਆ ਸੀਗਾ ਕਿ ਇੱਕ ਨੌਕਰੀ ਜਿਹੜੀ ਹੈ ਘਰ ਪਰਿਵਾਰ ਚਲਾਉਣ ਵਾਸਤੇ ਬਹੁਤ ਆ, ਉਹਦੇ ਵਿੱਚੋਂ ਸਾਰੇ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਸਕਦੇ ਹੋ।
ਅੱਛਾ। ਹਾਂ।
ਸੋ ਇੱਕ ਜੌਬ ਜਿਹੜੀ ਆ ਉਹ ਜਨਤਾ ਦੇ ਖਾਤੇ ਜਿਹੜੀ ਆ ਉਹ ਆਉਣੀ ਚਾਹੀਦੀ ਆ।
ਹੂੰ
ਮੈਨੂੰ ਅੱਜ ਵੀ ਯਾਦ ਆ ਚੌਂਤੀ ਹਜ਼ਾਰ ਤੇਤੀ ਹਜ਼ਾਰ ਨੌ ਸੌ ਬਾਰਾਂ ਵੋਟਾਂ ਉਸ ਵੇਲੇ ਮਾਝੇ ਦੇ ਵਿੱਚ ਬੜੀ ਇੱਕ ਵੱਡੀ ਗੱਲ ਸੀਗੀ।
ਹੂੰ ਜੀ।
ਉਸ ਵੇਲੇ ਲੋਕਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ, ਪਰ ਮੈਂ ਸੀਟ ਨਹੀਂ ਜਿੱਤ ਸਕਿਆ।
ਹਾਂ।
ਸੋ
ਤੁਹਾਨੂੰ ਉਦੋਂ ਸਤਾਰਾਂ ਚ ਐਂ ਲੱਗਿਆ ਨਹੀਂ ਵੀ ਯਾਰ ਮੱਝ ਵੇਚ ਕੇ ਘੋੜੀ ਲਈ ਵਾਲਾ ਹਿਸਾਬ ਹੋ ਗਿਆ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਲੱਗਿਆ ਕਿਉਂਕਿ ਫੈਸਲਾ ਪਹਿਲਾਂ ਲੈ ਚੁੱਕਾ ਸੀਗਾ ਮੈਂ।
ਹਾਂ।
ਇਸ ਤਰ੍ਹਾਂ ਹੀ ਮੈਨੂੰ ਜੌਬ ਮਿਲ ਗਈ। ਬਤੌ
ਹਰਭਜਨ ਸਿੰਘ ETO ਕਿਵੇਂ ਬਣ ਗਿਆ?
ਆ ਇਹਦੇ ਪਿੱਛੇ ਇਸ ਤਰ੍ਹਾਂ ਹੈ ਕਿ ਮੈਂ ਸ਼ੁਰੂ 'ਚ ਤਾਂ ਮੈਨੂੰ ਜੌਬ ਜਿਹੜੀ ਸੀਗੀ ਬੀਐਡ ਬੇਸਿਸ ਦੇ ਉੱਤੇ ਬਤੌਰ ਅਧਿਆਪਕ ਮਿਲੀ ਸੀਗੀ ਪ੍ਰਾਇਮਰੀ ਸਕੂਲ ਦੇ ਵਿੱਚ।
ਹਾਂ। ਜੀ।
ਅਤੇ ਵੈਸੇ ਮੈਂ ਜੇ ਬੀ ਟੀ ਕੀਤੀ ਨਹੀਂ ਸੀਗੀ, ਬੀਐਡ ਵਾਲੇ ਜਿਹੜੇ ਸੀਗੇ ਉਹ ਜੇ ਬੀ ਟੀ ਦੇ ਅਗੇਂਸਟ ਐਡਜਸਟ ਕੀਤੇ ਸੀਗੇ ਉਸ ਵੇਲੇ। ਸੋ ਮੇਰੀ ਉੱਥੇ ਪੋਸਟਿੰਗ ਹੋ ਗਈ।
ਠੀਕ ਹੈ।
ਉਸ ਤੋਂ ਬਾਅਦ ਫਿਰ ਡਾਇਰੈਕਟ ਪੋਸਟਾਂ ਨਿਕਲੀਆਂ ਕੁਝ ਮਾਸਟਰ ਕੇਡਰ ਦੀਆਂ, ਫਿਰ ਮੈਂ ਉਹਦੇ 'ਚ ਅਪਲਾਈ ਕਰ ਦਿੱਤਾ।
ਹਾਂ। ਜੀ।
ਫਿਰ ਮੈਂ ਪ੍ਰਾਇਮਰੀ ਵਾਲੀ ਜੌਬ ਛੱਡ ਕੇ ਅਤੇ ਮਾਸਟਰ ਕੈਡਰ ਦੇ ਵਿੱਚ ਚਲੇ ਗਿਆ।
ਹਾਂ।
ਫਿਰ ਜਿਹੜਾ ਸੀਗਾ ਉਹ ਲੈਕਚਰਰ ਦੀਆਂ ਪੋਸਟਾਂ ਨਿਕਲੀਆਂ, ਤੋ ਚਾਲੀ ਪੋਸਟਾਂ ਸੀਗੀਆਂ ਉਸ ਵੇਲੇ ਅਤੇ ਮੈਂ ਉਹਦੇ ਵਿੱਚ ਅਪਲਾਈ ਕੀਤਾ ਅਤੇ ਫਿਰ ਮੇਰੀ ਡਾਇਰੈਕਟ ਲੈਕਚਰਰ ਦੀ ਉੱਥੇ ਪੋਸਟਿੰਗ ਹੋ ਗਈ।
ਹਾਂ। ਜੀ। ਹਾਂ।
ਫਿਰ ਮੈਂ ਮਾਸਟਰ ਕੇਡਰ ਵੀ ਛੱਡ ਦਿੱਤੀ।
ਅੱਛ ਅੱਛਾ।
ਫਿਰ ਮੈਂ ਬਤੌਰ ਲੈਕਚਰਰ ਇੱਥੇ ਹੀ ਜੰਡਿਆਲਾ ਸੀਨੀਅਰ ਸੈਕੰਡਰੀ ਸਕੂਲ ਜਿੱਥੇ ਮੈਂ ਪੜ੍ਹਿਆ ਸੀਗਾ, ਉੱਥੇ ਹੀ ਮੇਰੀ ਬਤੌਰ ਲੈਕਚਰਰ ਪੋਲੀਟੀਕਲ ਸਾਇੰਸ ਜਿਹੜੀ ਨਿਯੁਕਤੀ ਹੋ ਗਈ।
ਹਾਂ। ਹਾਂ।
ਫਿਰ ਮੈਂ ਉੱਥੇ ਹੀ ਕਾਫੀ ਲੰਬਾ ਸਮਾਂ ਪੜ੍ਹਾਇਆ। ਫਿਰ ਮੈਂ ਨਾਲ ਦੇ ਨਾਲ ਤਿਆਰੀ ਕਰਦਾ ਰਿਹਾ ਪੀ ਪੀ ਐਸ ਸੀ ਦੇ ਵਿੱਚ ਪੀ ਸੀ ਐਸ ਦੀ। ਸੋ ਮੇਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਪੀ ਸੀ ਐਸ ਐਲਾਈਟ ਦੇ ਵਿੱਚ ਮੇਰੀ ਨਿਯੁਕਤੀ ਜਿਹੜੀ ਸੀਗੀ ਬਤੌਰ ETO ਹੋ ਗਈ। ਫਿਰ ਮੈਂ ਲੈਕਚਰਰ ਦੀ ਨੌਕਰੀ ਵੀ ਛੱਡ ਦਿੱਤੀ ਅਤੇ ਬਤੌਰ ETO ਜੁਆਇਨ ਕਰ ਲਿਆ।
ਕਿਆ ਬਾਤ। ਹਾਂ।
ਅੰਮ੍ਰਿਤਸਰ ਮੇਰੀ ਪੋਸਟਿੰਗ ਹੋਈ ਅੰਮ੍ਰਿਤਸਰ ਟੂ ਦੇ ਵਿੱਚ।
ਹਾਂ।
ਫਿਰ ਮੈਂ ਚਾਰ ਸਾਲ ਉੱਥੇ ਜੌਬ ਕੀਤੀ। ਚਾਰ ਸਾਲ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਫਿਰ ਮੈਨੂੰ ਆਮ ਆਦਮੀ ਪਾਰਟੀ ਨੇ ਮਾਣ ਸਤਿਕਾਰ ਬਖਸ਼ ਦਿੱਤਾ।
ਇਹ ਪੋਲਿਟਿਕਸ ਤੁਹਾਡਾ ਡੀਕ ਕਰ ਰਹੀ ਸੀ ਤਾਂ ਤੁਸੀਂ ਨੌਕਰੀਆਂ ਛੱਡ ਰਹੇ ਸੀ।
ਸੋ ਹਾਂ, ਬਸ ਪਰਮਾਤਮਾ ਦੀ ਜਿਵੇਂ।
ਮੈਂ ETO Sahib, please don't take it personally. ਮੈਂ ਵੇਖ ਰਿਹਾ ਕਿ ਬੜੇ ਸਾਦੇ ਪਰਿਵਾਰ ਤੋਂ ਤੁਸੀਂ ਸੰਬੰਧ ਰੱਖਦੇ ਹੋ।
ਬੰਦਾ ਕਹਿੰਦਾ ਨੌਕਰੀ ਮਿਲਦੀ ਬੜੀ ਔਖੀ ਹੈ, ਤੁਸੀਂ ਜਦੋਂ ਨੌਕਰੀ ਛੱਡੀ ਤੇ ਫਿਰ ਉਦੋਂ ਫੈਮਿਲੀ ਦਾ ਕੀ ਰਿਐਕਸ਼ਨ ਸੀ?
ਦੇਖੋ, ਫੈਮਿਲੀ ਦਾ ਰਿਐਕਸ਼ਨ ਤਾਂ ਸਪੋਰਟ ਮੈਨੂੰ ਪੂਰੀ ਸੀਗੀ ਫੈਮਿਲੀ ਦੀ, ਪਰ
ਹਾਂ, ਤੁਹਾਡੀ ਤੁਹਾਡੀ ਵਾਈਫ ਦਾ ਕੀ ਪ੍ਰਤੀਕਰਮ ਸੀ? ਕਿਉਂਕਿ ਆਮ ਤੌਰ ਤੇ ਪਤਾ ਨਹੀਂ ਹੁੰਦਾ ਕਿ ਨਿਆਣੇ ਕਿੱਥੋਂ ਪਾਲਣਗੇ, ਜੌਬ ਛੱਡਤੀ ਹੈ।
ਮੇਰੇ ਵਾਈਫ ਵੀ ਜੌਬ 'ਚ ਨੇ, ਐਲੀਮੈਂਟਰੀ ਸਕੂਲ ਦੇ ਵਿੱਚ ਬਤੌਰ ਅਧਿਆਪਕਾ ਕੰਮ ਕਰ ਰਹੇ ਨੇ।
ਹਾਂ ਹਾਂ,
ਸੋ ਅਸੀਂ ਬੈਠ ਕੇ ਹੀ ਡਿਸੀਜ਼ਨ ਲਿਆ ਸੀਗਾ ਕਿ ਇੱਕ ਨੌਕਰੀ ਜਿਹੜੀ ਹੈ ਘਰ ਪਰਿਵਾਰ ਚਲਾਉਣ ਵਾਸਤੇ ਬਹੁਤ ਆ, ਉਹਦੇ ਵਿੱਚੋਂ ਸਾਰੇ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਸਕਦੇ ਹੋ।
ਅੱਛਾ, ਹਾਂ
ਸੋ ਇੱਕ ਜੌਬ ਜਿਹੜੀ ਆ ਉਹ ਜਨਤਾ ਦੇ ਖਾਤੇ ਜਿਹੜੀ ਆ ਉਹ ਆਉਣੀ ਚਾਹੀਦੀ ਆ, ਲੇਖੇ ਲਾਉਣੀ ਚਾਹੀਦੀ ਆ।
ਹਾਂ
ਸੋ ਅਸੀਂ ਬੈਠ ਕੇ ਸਮਝੌਤਾ ਕਰਕੇ, ਸੋ ਮੇਰੀ ਵਾਈਫ ਨੇ ਵੀ ਮੈਨੂੰ ਮਨਾ ਨਹੀਂ ਕੀਤਾ, ਕਿਉਂਕਿ ਉਹ ਵੀ ਚਾਹੁੰਦੇ ਸੀਗੇ ਕਿ ਚਲੋ ਜੇ ਆਲੇ ਦੁਆਲੇ ਦੇ ਵਿੱਚ ਇੰਨੀਆਂ ਮੁਸ਼ਕਲਾਂ ਨੇ ਤੇ ਰਾਜਨੀਤਿਕ ਲਾਈਫ ਦੇ ਵਿੱਚ ਜਾ ਕੇ ਕੁਝ ਵਧੀਆ ਲੋਕਾਂ ਵਾਸਤੇ ਕਰ ਸਕੀਏ।
ਹਾਂ ਹਾਂ
ਸੋ ਫਿਰ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਦੀ ਨੌਕਰੀ ਜਿਹੜੀ ਆ ਉਹ ਛੱਡ ਦਿੱਤੀ ਤੇ ਰਾਜਨੀਤੀ ਦੇ ਵਿੱਚ ਪ੍ਰਵੇਸ਼ ਕੀਤਾ।
ਹਾਂ
ਔਰ ਇਹ ਅਚਨਚੇਤ ਸੀਗਾ, ਕੋਈ ਆਲੇ ਦੁਆਲੇ ਸਾਡੇ ਘਰ ਦੇ ਜਾਂ ਕਿਤੇ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ, ਨਾ ਕੋਈ ਜਾਣਦਾ ਹੀ ਸੀਗਾ।
ਹਾਂ ਹਾਂ
ਮੇਰੀ ਬੜੀ ਵਿਰੋਧਤਾ ਹੋਈ ਕਿ ਦੇਖੋ ਇੱਕ ਜੌਬ ਸੀਗੀ, ਇੱਕ ਇਸ ਪਰਿਵਾਰ ਤੋਂ ਨਿਕਲ ਕੇ ਤੇ ਇਸ ਮੁਕਾਮ ਤੱਕ ਜਾਣਾ, ਉਸ ਤੋਂ ਜਾ ਬਾਅਦ ਜਾ ਕੇ ਨੌਕਰੀ ਛੱਡ ਦੇਣੀ, ਬੜਾ ਵਿਰੋਧ ਵੀ ਹੋਇਆ, ਪਰ ਘਰੇਲੂ ਸਪੋਰਟ ਹੀ ਰਹੀ ਜ਼ਿਆਦਾਤਰ।
ਹਾਂ ਹਾਂ ਹਾਂ
ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਆਮ ਆਦਮੀ ਪਾਰਟੀ ਨੇ ਇਸੇ ਹੀ ਜੰਡਿਆਲਾ ਗੁਰੂ ਹਲਕੇ ਤੋਂ ਬਤੌਰ ਉਮੀਦਵਾਰ ਉਤਾਰ ਦਿੱਤਾ।
ਹੂੰ
ਦੋ ਹਜ਼ਾਰ ਸਤਾਰਾਂ ਦੀ ਚੋਣ ਹੋਈ।
ਹੂੰ
ਦੋ ਹਜ਼ਾਰ ਸਤਾਰਾਂ ਦੀ ਚੋਣ ਦੇ ਵਿੱਚ ਬਹੁਤ ਲੋਕਾਂ ਨੇ ਸਾਥ ਦਿੱਤਾ।
ਹੂੰ
ਮੈਨੂੰ ਅੱਜ ਵੀ ਯਾਦ ਆ ਚੌਂਤੀ ਹਜ਼ਾਰ ਤੇਤੀ ਹਜ਼ਾਰ ਨੌ ਸੌ ਬਾਰਾਂ ਵੋਟਾਂ ਉਸ ਵੇਲੇ ਮਾਝੇ ਦੇ ਵਿੱਚ ਬੜੀ ਇੱਕ ਵੱਡੀ ਗੱਲ ਸੀਗੀ।
ਹੂੰ ਜੀ।
ਉਸ ਵੇਲੇ ਲੋਕਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ, ਪਰ ਮੈਂ ਸੀਟ ਨਹੀਂ ਜਿੱਤ ਸਕਿਆ।
ਹਾਂ,
ਸੋ
ਤੁਹਾਨੂੰ ਉਦੋਂ ਸਤਾਰਾਂ ਚ ਐਂ ਲੱਗਿਆ ਨਹੀਂ ਵੀ ਯਾਰ ਮੱਝ ਵੇਚ ਕੇ ਘੋੜੀ ਲਈ ਵਾਲਾ ਹਿਸਾਬ ਹੋ ਗਿਆ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਲੱਗਿਆ, ਕਿਉਂਕਿ ਫੈਸਲਾ ਪਹਿਲਾਂ ਲੈ ਚੁੱਕਾ ਸੀਗਾ ਮੈਂ।
ਹਾਂ
ਕਿਉਂਕਿ ਜਦੋਂ ਇੱਕ ਫੈਸਲਾ ਲੈ ਲਓ, ਕਿਸੇ ਪਾਸੇ ਚੱਲ ਪਓ ਨਾ, ਫਿਰ ਉਹਦੇ ਵਿੱਚ ਜਿੱਤਾਂ ਹਾਰਾਂ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀਆਂ।
ਹੂੰ
ਫਿਰ ਮਤਲਬ ਆਪਣਾ ਕੰਮ ਕਰਨਾ ਚਾਹੀਦਾ। ਜਿਹੜਾ ਡਿਸੀਜ਼ਨ ਤੁਸੀਂ ਲਿਆ ਆ, ਫੈਸਲਾ ਲਿਆ, ਤੁਹਾਡਾ ਫੈਸਲਾ ਗਲਤ ਆ ਜਾਂ ਸਹੀ ਆ, ਲੋਕ ਜੋ ਕਹਿਣ ਗਲਤ ਆ ਜਾਂ ਕੋਈ ਕਵੇ ਸਹੀ ਆ, ਜੇ ਗਲਤ ਵੀ ਆ ਤੇ ਮੈਂ ਤੇ ਇਸ ਗੱਲ 'ਚ ਵਿਸ਼ਵਾਸ ਰੱਖਦਾ ਕਿ ਉਹ ਫੈਸਲੇ ਤੇ ਅੜੇ ਰਹੋ, ਉਸ ਫੈਸਲੇ ਨੂੰ ਸਹੀ ਕਰਕੇ ਸਾਬਤ ਕਰਕੇ ਲੋਕਾਂ ਦੇ ਸਾਹਮਣੇ ਦਿਖਾਓ ਕਿ ਮੇਰਾ ਫੈਸਲਾ ਸਹੀ ਸੀਗਾ। ਔਰ ਇਹ ਫੈਸਲਾ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣ ਜਿੱਤੀ, ਫਿਰ ਉਹੀ ਲੋਕ ਯਾਰ ਦੋਸਤ ਹੀ ਸੀਗੇ ਜਿਹੜੇ ਕਹਿੰਦੇ ਸੀਗੇ ਗਲਤੀ ਕੀਤੀ ਆ, ਛੱਡ ਦਿੱਤਾ, ਫਿਰ ਉਹੀ ਕਹਿਣ ਲੱਗ ਗਏ ਨਹੀਂ, ਤੁਹਾਡਾ ਸਤਾਰਾਂ ਦਾ ਫੈਸਲਾ ਬਹੁਤ ਵਧੀਆ ਫੈਸਲਾ ਸੀਗਾ।
ਹੂੰ।